ਕਰਿਓ ਭਾਜੀ ਨੂੰ ਫੋਨ, ਉਹਨੂੰ ਕਹਿ ਰੂਮ ਨਹੀਂ ਨਹੀਂ, ਚੱਲਿਆ ਏ, ਖਾਲੀ ਹੈ।
ਦੂਜਾ ਹੀ ਚੱਲਿਆ ਨਹੀਂ ਜਾਪਦਾ ਤੇ। ਖਿੱਚ ਲੋ।
ਸਾਡਾ ਪਿੰਡ ਆਪਣਾ ਸਾਥ ਦਿੰਦਾ ਤੁਸੀਂ ਕਹੋਗੇ ਨਾ ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ, ਪਰ ਆਹੀ ਇਹ ਕਰਕੇ।
ਨਹੀਂ, ਉਹ ਤੇ ਪ੍ਰੋਪਰ ਹੋਏਗੀ, ਉਹ ਤੇ ਉਹ ਪ੍ਰੋਪਰ ਹੋਏਗੀ, ਉਹ ਤਾਂ ਪ੍ਰੋਪਰ ਹੋਏਗੀ। ਆਪਾਂ ਦੇਖੋ, ਮੈਂ ਤੇ ਨਾਲ ਹੀ ਇਥੇ ਕਦੀ ਚੁੰਗੇ ਤੇ ਮੈਂ ਨਾਲ ਹੀ ਆ ਕੇ ਦੋ ਮਿੰਟ ਚ ਆਪਣੀ ਦੇਖੋ ਪੁਲਿਸ ਪਹਿਲਾਂ ਖਲਾਈ ਦੀ ਸੀ, ਆਪਾਂ ਮੌਕੇ ਤੇ ਰੋਕੀ ਸੀ ਤੇ ਮੌਕੇ ਤੇ।
ਪੰਚਾਇਤ ਮੈਂਬਰ ਸਾਡੇ।
ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਤੁਹਾਨੂੰ ਸਾਰੇ ਸਹਿਮਤ ਹਾਂ ਤੇ ਇਹਨਾਂ ਨੂੰ ਆਪਾਂ ਹੁਣੇ ਹੀ ਲਿਆ ਕੇ ਕਰਦੇ ਹਾਂ ਅਸੀਂ ਪੂਰੀ
ਸਰ, ਕੋਈ ਸ਼ੱਕ ਨਹੀਂ ਰਹਿਣਾ।
ਨਹੀਂ ਨਹੀਂ, ਸ਼ੱਕ ਦਾ ਮਤਲਬ
ਨਾ ਸਾਡਾ ਐਡਾ ਗੁੱਡ ਬੰਦਾ ਆ।
ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਪੂਰਾ ਪ੍ਰੋਪਰ ਹੋਊਗਾ।
ਹੈਲੋ, ਇਹਦੇ ਪਿੱਛੇ ਜਿਹੜਾ ਵੀ ਕੋਈ ਹੋਏਗਾ ਨਾ, ਜਿਹੜਾ ਵੀ ਕੋਈ ਹੋਏਗਾ ਇਹਦੇ ਪਿੱਛੇ ਕੋਈ
ਇਹ ਚਲਾ ਦੇ ਪਿੱਛੇ।
ਹਾਂਜੀ, ਜੋ ਜੋ ਵੀ ਹੈ ਭਾਈ, ਤਿੰਨ ਬੰਦੇ ਜੇ, ਤਿੰਨ ਬੰਦੇ ਜੇ, ਦੋ ਵਾਰੀ ਇਹਨੇ ਤਿੰਨ ਵਾਰੀ ਆਪਣੇ ਅਹ, ਪਿੰਡ ਬਦਲੇ ਆ। ਕਦੀ ਕਹਿੰਦਾ ਮੈਂ ਬਟਾਲੇ ਗਏ ਗਲੀ ਦੇ ਵਿੱਚ, ਕਦੀ ਕਿਸੇ, ਕਦੀ ਕਿਸੇ।
ਪੂਰਾ ਸਰ ਦੱਸਦਾ ਨਹੀਂ ਹੈ।
ਪੂਰਾ ਚੰਗੀ ਤਰ੍ਹਾਂ।
ਅਸੀਂ ਤਾਂ ਨਾਮ ਕੱਢਣ ਡਏ, ਪਰਚੀਆਂ ਕੱਢਣ ਡਏ।
ਇਹ ਦੇਖੋ, ਬਾਬਾ ਜੀ ਦੀ ਕਿਰਪਾ ਹੋਈ ਹੈ, ਨਾਲੇ ਮੌਕੇ ਬੜਾ ਸਾਡੀ ਪੀਸੀਆਰ ਇੱਥੇ ਹਾਜ਼ਰ ਸੀ।
ਸਾਡਾ ਪੰਜਾਬ
ਵੇਖੋ, ਜਿਆਦੇ ਪਈ ਸੀ ਪੀਸੀਆਰ ਸਾਡੀ, ਵੇਖੋ ਨਾਲੇ ਇੱਥੇ ਵੀ ਹਾਜ਼ਰ ਸੀ। ਮੈਂ ਖੁਦ ਆਪਣਾ ਕਦੀ ਚੁੱਕੀ ਤੇ ਨਾਲੇ ਦੌੜਿਆ ਮੈਂ ਵੀ।
ਥੋੜੀ ਦੇਰ ਬਾਅਦ।
ਥੋੜੀ ਦੇਰ ਤੱਕ ਗਏ ਤੁਹਾਡੇ ਪੀਸੀਆਰ ਗਏ ਨੇ, ਉਹਦੇ ਵਾਕਿਆ ਵਾ ਜਾਣ ਤੋਂ ਬਾਅਦ।
ਪੀਸੀਆਰ ਜਾਣ ਦੇ
ਜਾਣ ਦੇ ਬਾਅਦ ਵਾਕਿਆ ਆ।
ਮੈਂ ਕਿਹਾ ਵੀ ਪੀਸੀਆਰ ਤੇ ਅਸੀਂ ਸਾਰੇ ਬੰਨੇ ਘੁਮਾਈ ਆ। ਹੁਣ ਦੇਖੋ, ਆਪਾਂ ਇਹ ਵੇਖਿਆ ਮੇਲਾ ਚੱਲਦਾ, ਇਹ ਉੱਥੇ ਗੇੜਾ ਮਾਰੇ, ਫਿਰ ਗੇੜਾ ਮਾਰੇ।
ਹਾਂਜੀ, ਹਾਂਜੀ,
ਬੀੜ ਹੁੰਦੀ ਸਾਡੀ, ਬੀੜ ਵੀ ਚੱਲਦੇ ਪਏ ਸਾਰੇ। ਤੇ ਜਦੋਂ ਮੌਕੇ ਤੋਂ ਮਤਲਬ ਇਹ ਇਹ ਥੋੜੀ ਜਿਹੜੀ ਛੱਡਦਾ ਉਹਨਾਂ ਨੇ, ਉਹ ਜਾਂ ਸੁੱਤੇ ਆ ਕਿਤੇ ਜਾਂ ਫਿਰ ਹਾਜ਼ਰ ਆ।
ਹਾਂਜੀ ਹਾਂਜੀ।
ਪੀਸੀਆਰ ਹਾਜ਼ਰ ਤਾਂ ਮੌਕੇ ਤੇ ਆ ਗਿਆ।
ਕਹਿ ਸਕਦੇ ਉਹ ਚਲੇ ਗਏ ਆ ਨਾ।
ਨਹੀਂ, ਉਹ ਪਹਿਲਾਂ ਨਾ ਕਹਿੰਦੇ ਬੱਚੇ ਦੱਸਦੇ ਨੇ ਪਹਿਲਾਂ ਕਾਫੀ ਦੇਰ ਪੀਸੀਆਰ ਵਾਲੇ ਚਲ ਗਏ ਨੇ ਨਾ।
ਕਹਿ ਰਹੇ ਨਾ ਕਰਦੇ ਆ, ਆ ਰਹੇ ਜਾ ਰਹੇ ਆ। ਉਦੋਂ ਇਹਨਾਂ ਨੇ
ਮੈਂ ਵੇਖਿਆ ਪੀਸੀਆਰ ਜਦੋਂ ਆਪਣੀ ਥੋੜੀ ਗਈ ਆ, ਗੇੜਾ ਮਾਰ
ਹਾਂਜੀ ਹਾਂਜੀ, ਉਦੋਂ ਇਹਨਾਂ ਦਾ ਮੌਕਾ ਮਿਲ ਗਿਆ।
ਕੋਈ ਗੱਲ ਨਹੀਂ, ਕੋਈ ਨਹੀਂ।
ਮੈਂ ਬਸਾ ਪੁੱਛਿਓ ਕਿੱਥੇ ਨੇ, ਅੰਮ੍ਰਿਤਸਰ ਲੈ ਕੇ ਕਿੱਥੇ?
ਹਾਂਜੀ, ਅੰਮ੍ਰਿਤਸਰ, ਅੰਮ੍ਰਿਤਸਰ।
ਅੰਮ੍ਰਿਤਸਰ ਲੈ ਕੇ।
ਕਿਹਾ ਸੋਹਣੇ।
ਉਹ ਵਿੱਚ ਨਾ ਹੋਏ ਕੋਈ ਪਿਸਟਲ ਪੁਸਟਲ ਨਾ ਕਿਤੇ। ਉਹ ਪਰਲੇ ਪਾਸੇ ਵੇਖੇਗਾ ਜੀ, ਪਰਲੇ ਪਾਸੇ ਵੇਖੇ।
ਵੱਖੀ ਬੋਲੋ ਨਾ ਚੋਂ ਚੋਂ।
ਨਾ ਬਜੇ।
ਆਈ ਆ ਬਚਾ ਮੇਰੀ ਗੱਲ ਸੁਣ, ਅੰਮ੍ਰਿਤਸਰ ਜਾਣਾ ਮੈਂ। ਇਹ ਨਹੀਂ ਇਹ ਆ ਨੇ ਪਾਈਆਂ।
ਕੀ ਨਾਮ ਹੈ ਤੁਹਾਡਾ?
ਸਾਹਿਲ ਜੀ।
ਕੀ ਹੋਇਆ?
ਸਰ, ਮੇਲਾ ਹੀ ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੀ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹੱਲੇ ਦਾ ਸੀ, ਕੈਂਪ ਦਾ।
ਕਿੱਦਾਂ ਪਤਾ ਲੱਗਾ ਗੋਲੀ ਚੱਲਦੀ ਪਈ ਹੈ ਜਾਂ ਕੌਣ?
ਸਰ, ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ ਦਸ ਬੰਦੇ ਸੀ ਘੱਟੋ ਘੱਟ, ਦਸ ਦਸ ਬਾਰਾਂ ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ। ਸਾਰੇ ਭੱਜੇ ਆ ਸਰ, ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਹਾਂਜੀ।
ਤੇ ਤੁਸੀਂ ਉੱਥੇ ਕਰਦੇ ਪਏ ਹੋ?
ਸਰ, ਮੈਂ ਮੇਲਾ ਦੇਖ ਰਿਹਾ ਸੀ।
ਅੱਛਾ, ਕਿੰਨੇ ਕੌਣ ਦੇ ਗੋਲੀ ਲੱਗੀ?
ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ। ਬਾਕੀ ਜਿਹੜੇ ਆ ਉਹ ਪਹਿਲਾਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ ਉਹ ਵੀ ਅੰਮ੍ਰਿਤਸਰ ਚਲ ਗਏ ਸੀ ਪਹਿਲਾਂ ਹੀ। ਉਹਨਾਂ ਦੀ ਸ਼ਾਇਦ ਢਿੱਡ 'ਚ ਲੱਗੀ, ਸਾਰਾ ਕੁੜਤਾ ਢਿੱਡ ਤੋਂ ਲਿਬੜਿਆ ਸੀ ਲਹੂ ਨਾਲ।
ਨਿਰਮਲ ਜੀ, ਕੀ ਵਾਰਦਾਤ ਹੋਈ?
ਕੈਮਰਾ ਰੋਲ ਕਰ ਲੈਂਦੇ।
ਹਾਂਜੀ ਜੀ ਸਰ, ਕੀ ਵਾਰਦਾਤ ਹੋਈ?
ਮੈਨੂੰ ਨਾ ਜਸਟ ਹੁਣੇ ਫੋਨ ਗਿਆ, ਮੈਂ ਕੋਈ ਪੰਜ ਸੱਤਾਂ ਮਿੰਟਾਂ 'ਚ ਇੱਥੇ ਪਹੁੰਚ ਗਿਆ ਤੇ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੁੱਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਸ ਹੋਇਆ ਹੈ। ਉਹਦੇ ਵਿੱਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੌਂਸਰ ਨੂੰ ਨਾਂ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਜਗ੍ਹਾ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਵੀ। ਤੇ ਹੁਣ ਇਹਨਾਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।
ਗੋਲੀ ਚਲਾਉਣ ਵਾਲਾ ਵੀ ਅਰੈਸਟ ਕੀਤਾ ਜੀ?
ਮੇਰੇ ਅਜੇ ਨਹੀਂ ਇਹ ਧਿਆਨ ਚ ਹੈਗਾ ਕੋਈ, ਪਤਾ ਕਰਦਾ ਹੁਣ ਮੈਂ, ਪਤਾ ਕਰਕੇ ਇੱਥੋਂ ਫੇਰ ਤੁਹਾਨੂੰ ਬਾਕੀ ਹਾਲਾਤ ਜਿਹੜੇ ਫੇਰ ਦੱਸਾਂਗਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਜਾ ਰਿਹਾ ਵੀ ਤੁਸੀਂ ਜਿਹੜਾ ਵਾ ਗੋਲੀ ਚਲਾਉਣ ਵਾਲਾ ਉਹ ਵੀ ਫੜ ਲਿਆ ਵਾ, ਹਸਪੀਟਲ ਦਾਖਲ ਆ।
ਮੈਂ ਕਿਹਾ ਅਜੇ ਮੈਂ ਨਹੀਂ ਉਹ ਦੇਖਿਆ, ਮੈਂ ਦੇਖ ਕੇ ਫੇਰ ਗ- ਹਾਲਾਤ ਦੱਸਾਂਗਾ ਤੁਹਾਨੂੰ।